ਮੈਂ ਜੋ ਵੀਡੀਓ ਪਾਈ ਸੀ ਉਹਦੇ ਸਬੰਧ ਵਿੱਚ ਮੇਰੇ ਆਪ ਦੇ ਯਾਰ ਦੋਸਤ ਆ ਜਾਂ ਹੋਰ ਘਰਾਂ ਦੇ ਆ, ਤਾਂ ਉਹਨਾਂ ਦੇ ਵਿੱਚ ਰੇਡਾਂ ਵੱਜ ਰਹੀਆਂ। ਜੇ ਮੈਂ ਵੀਡੀਓ ਪਾਈ ਆ, ਜੇ ਤੁਹਾਨੂੰ ਲੱਗਦਾ ਮੈਂ ਬਹੁਤ ਵੱਡਾ ਕਸੂਰ ਕਰਤਾ, ਤਾਂ ਤੁਸੀਂ ਮੈਨੂੰ ਪਿੰਡ ਵਾਲਿਆਂ ਦੇ ਸਾਹਮਣੇ ਲੈ ਕੇ ਜਾਓ। ਮੇਰੇ ਪਿੰਡ ਦੀ ਪੰਚਾਇਤ ਖੜੀ ਹੈ, ਹੋਰ ਨੌਜਵਾਨ ਆਗੂ ਖੜੇ ਆ। ਜੇ ਤੁਸੀਂ ਮੈਂ ਕੋਈ ਜੁਰਮ ਕੀਤਾ, ਮੇਰੇ ਤੇ ਪਰਚਾ ਦੇਣਾ ਜਾਂ ਜੇਲ੍ਹ 'ਚ ਰੱਖਣਾ, ਤਾਂ ਤੁਸੀਂ ਮੈਨੂੰ ਇਹਨਾਂ ਦੇ ਸਾਹਮਣੇ ਲੈ ਕੇ ਜਾਓ। ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ, ਅਫਸਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਮੈਂ ਜੋ ਵੀਡੀਓ ਪਾਈ ਸੀ ਉਹਦੇ ਸਬੰਧ ਵਿੱਚ ਮੇਰੇ ਆਪ ਦੇ ਯਾਰ ਦੋਸਤ ਆ ਜਾਂ ਹੋਰ ਘਰਾਂ ਦੇ ਆ, ਤਾਂ ਉਹਨਾਂ ਦੇ ਵਿੱਚ ਰੇਡਾਂ ਵੱਜ ਰਹੀਆਂ। ਜੇ ਮੈਂ ਵੀਡੀਓ ਪਾਈ ਆ, ਜੇ ਤੁਹਾਨੂੰ ਲੱਗਦਾ ਮੈਂ ਬਹੁਤ ਵੱਡਾ ਕਸੂਰ ਕਰਤਾ, ਤਾਂ ਤੁਸੀਂ ਮੈਨੂੰ ਪਿੰਡ ਵਾਲਿਆਂ ਦੇ ਸਾਹਮਣੇ ਲੈ ਕੇ ਜਾਓ। ਮੇਰੇ ਪਿੰਡ ਦੀ ਪੰਚਾਇਤ ਖੜੀ ਹੈ, ਹੋਰ ਨੌਜਵਾਨ ਆਗੂ ਖੜੇ ਆ। ਜੇ ਤੁਸੀਂ ਮੈਂ ਕੋਈ ਜੁਰਮ ਕੀਤਾ, ਮੇਰੇ ਤੇ ਪਰਚਾ ਦੇਣਾ ਜਾਂ ਜੇਲ੍ਹ 'ਚ ਰੱਖਣਾ, ਤਾਂ ਤੁਸੀਂ ਮੈਨੂੰ ਇਹਨਾਂ ਦੇ ਸਾਹਮਣੇ ਲੈ ਕੇ ਜਾਓ। ਇਸ ਤਰ੍ਹਾਂ ਨਾ ਕਰੋ ਵੀ ਸੀਆਈਏ ਸਟਾਫ ਮੈਂ ਪਿੰਡ ਘੁਮਿਆਰੇ ਚਲਾ ਗਿਆ, ਉੱਥੇ ਮੈਨੂੰ ਭਾਲਦਾ ਫਿਰਿਆ, ਹੋਰ ਮੈਂ ਜਿੱਥੇ ਚਲਾ ਜਾਂਦਾ ਉੱਥੇ ਮੈਨੂੰ ਭਾਲੀ ਜਾਂਦੇ ਆ ਵੀ ਮੈਂ ਐਡਾ ਕਸੂਰ ਕੀ ਕੀਤਾ ਹੈਗਾ। ਆ ਮੇਰੇ ਪਿੰਡ ਵਾਲੇ ਖੜੇ, ਇਹਨਾਂ ਦੇ ਸਾਹਮਣੇ ਮੈਨੂੰ ਲੈ ਜਾਓ, ਨਾ ਇਹਨਾਂ ਨੂੰ ਹਰਾਸਮੈਂਟ ਕਰੋ ਨਾ ਮੈਨੂੰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਟਾ ਮੋਟਾ ਇਹ ਸੁਣ ਲਓ ਵੀ ਇਹ ਪੰਜਾਬ ਦੇ ਹਾਲਾਤ ਪਰਸੋਂ ਬਹੁਤ ਜ਼ਿਆਦਾ ਵਿਗੜ ਰਹੇ ਆ। ਕੱਲ ਨੂੰ ਪੰਜਾਬ ਪੁਲਿਸ ਯਾਨੀ ਕਿ ਆਪਦਾ ਕਿਲ੍ਹਾ ਹੀ ਛੱਡ ਰਹੀ ਹੈ, ਅਹ ਡਿਊਟੀਆਂ ਤੇ ਤਾਇਨਾਤ ਹੋ ਜੂਗੀ ਬਕਸੇ ਲੈ ਕੇ। ਤੇ ਪਰਸੋਂ ਵੋਟਾਂ ਪਰਸੋਂ ਵੋਟਾਂ ਵਾਲੇ ਦਿਨ ਕੋਈ ਐਸੀ ਹਲਚਲ ਹੋਣੀ ਹੈ, ਜਾਂ ਤਾਂ ਰਿਫਾਈਨਰੀ ਨੂੰ ਅੱਗ ਲਾਈ ਜਾ ਰਹੀ ਹੈ ਜਾਂ ਫਿਰ ਕੋਈ ਮੰਦਰਾਂ ਤੇ ਕੋਈ ਇਸ ਤਰ੍ਹਾਂ ਦਾ ਹਮਲਾ ਜਾਂ ਕੋਈ ਹੋ ਰਿਹਾ ਹੈਗਾ, ਆਪਾਂ ਨੂੰ ਪ੍ਰਵਾਸੀਆਂ ਨਾਲ ਜਾਂ ਬਿਹਾਰੀਆਂ ਨਾਲ ਲੜਾਇਆ ਜਾ ਰਿਹਾ। ਪਰਸੋਂ ਜੇ ਰਿਫਾਈਨਰੀ ਨੂੰ ਅੱਗ ਲੱਗ ਅੱਗ ਲੱਗ ਵੀ ਗਈ ਤੇ ਇਹ ਤਾਂ ਕਲੀਅਰ ਆ ਵੀ ਲੱਗੂਗੀ। ਤਾਂ ਮੀਡੀਆ ਤੁਹਾਨੂੰ ਪਤਾ ਹੀ ਹੈ ਵੀ ਖਾਲਿਸਤਾਨੀਆਂ ਦੇ ਨਾਂ ਲਾ ਕੇ ਵੀ ਖਾਲਿਸਤਾਨੀਆਂ ਨੇ ਇੰਨੇ ਬਿਹਾਰੀ ਮਚਾਤੇ ਜੀ, ਪੰਦਰਾਂ ਤੋਂ ਵੀਹ ਲੱਖ ਇੰਨੇ ਵੀ ਉਹਨਾਂ ਨੂੰ ਵੀ ਇਹ ਬਹੁਤ ਧੱਕਾ ਕਰਿਆ ਕਿਸਾਨਾਂ ਨੇ ਕਰਵਾਇਆ ਹੈਗਾ। ਤਾਂ ਕਰਕੇ ਜੋ ਹਾਲਾਤ ਆ, ਪੁਲਿਸ ਕਿਲ੍ਹਾ ਛੱਡ ਚੁੱਕੀ ਹੈ। ਕੱਲ ਨੂੰ ਆਪਦੇ ਆਪਦੇ ਡਿਊਟੀਆਂ ਦੇ ਥਾਣਿਆਂ ਦੇ ਵਿੱਚ ਜਾਂ ਪੁਲਿਸ ਲਾਈਨਾਂ ਵਿੱਚ ਇੱਕ ਦੋ ਦੋ ਬੰਦੇ ਡਿਊਟੀ ਕਰਨਗੇ। ਤੇ ਮੇਰੇ ਜ਼ਿਆਦਾਤਰ ਲਿੰਕ ਬਿਹਾਰ ਦੇ ਲੋਕਾਂ ਨਾਲ ਆ, ਕਿਉਂਕਿ ਮੈਨੂੰ ਸਾਰੀ ਪੁਲਿਸ ਨੂੰ ਹੀ ਪਤਾ, ਮੇਰੀਆਂ ਇਨਫੋਰਮੇਸ਼ਨਾਂ ਕਦੇ ਝੂਠ ਨਹੀਂ ਗਈਆਂ। ਬਿਹਾਰ ਦੇ ਵੀਰ ਜਿਹੜੇ ਮੈਂ ਕੱਲ ਉਹਨਾਂ ਨੂੰ ਮਿਲਿਆ ਜਾਂ ਦੋ ਤਿੰਨ ਦਿਨ ਪਹਿਲਾਂ ਮਿਲਦਾ ਰਹਿਣਾ, ਉਹ ਵੀ ਕਹਿ ਰਹੇ ਆ ਵੀ ਯਾਰ ਅਸ- ਅਸੀਂ ਬਾਬੇ ਨਾਨਕ ਦੀ ਧਰਤੀ ਤੇ ਕੁਝ ਗਲਤ ਨਹੀਂ ਕਰਨਾ ਚਾਹੁੰਦੇ, ਕੁਝ ਗਲਤ ਹੋ ਰਿਹਾ। ਬਿਹਾਰ ਦੀ ਪੁਲਿਸ ਗੁਪਤ ਰੂਪ ਵਿੱਚ ਆਪਣੇ ਪੰਜਾਬ ਵਿੱਚ ਆਈ ਹੋਈ ਹੈ। ਜਦੋਂ ਇਸ ਤਰ੍ਹਾਂ ਦਾ ਕੋਈ ਕਾਂਡ ਹੋ ਗਿਆ ਤਾਂ ਸਾਰਾ ਇੰਟਰਨੈਟ ਬੰਦ ਕਰ ਦਿੱਤਾ ਜਾਊਗਾ, ਲੋ- ਅਹ ਸਾਰੀ ਬਿਜਲੀ ਸਪਲਾਈ ਡਬਲ ਕਰਕੇ ਗ੍ਰਿਡ ਸਾੜ ਦਿੱਤੇ ਜਾਣਗੇ। ਇਹ ਕੌਣ ਕਰਵਾ ਰਿਹਾ? ਇਹ ਲੰਡਨ ਕਰਵਾ ਰਿਹਾ ਸਾਰਾ ਕੁਝ, ਇਹ ਏਜੰਸੀਆਂ ਕਰਵਾ ਰਹੀਆਂ। ਜੋ ਵੀ ਮੇਰੀਆਂ ਸਾਰੇ ਅਮ, ਜਿੰਨੇ ਐਸਐਚਓ ਨਾਲ ਕੰਮ ਕੀਤਾ ਮੈਂ, ਪੀਟੀ ਨਾਲ ਕੰਮ ਕੀਤਾ, ਬਰਾੜ ਨਾਲ ਕੰਮ ਕੀਤਾ, ਸਾਰੀ ਪੁਲਿਸ ਮੈਨੂੰ ਜਾਣਦੀ ਹੈ ਚੰਗੀ ਤਰ੍ਹਾਂ। ਮੇਰੀਆਂ ਇਨਫੋਰਮੇਸ਼ਨਾਂ ਕਦੇ ਝੂਠ ਨਹੀਂ। ਮੈਂ ਸਿਪਾਹੀਆਂ ਨੂੰ ਬੇਨਤੀ ਕਰਦਾ ਵੀ ਯਾਰ ਮਾਰੇ ਵੱਧ ਸਭ ਤੋਂ ਵੱਧ ਸਿਪਾਹੀ ਜਾਣਗੇ, ਤੇ ਜੇ ਇਸ ਤਰ੍ਹਾਂ ਦਾ ਕਬਜ਼ਾ ਹੋ ਗਿਆ ਤੇ ਅਮ, ਪੰਜਾਬ ਨੂੰ ਤਾਂ ਉਹ ਨਾਂ ਵੀ ਦੇਈ ਬੈਠੇ ਆ ਵੀ ਮਿੰਨੀ ਬਿਹਾਰ। ਉਹ ਲੱਪੜ ਖਾਣ ਵਾਲੀ ਕੁੜੀ ਨੂੰ ਤਾਂ ਮੁੱਖ ਮੰਤਰੀ ਵੀ ਐਲਾਨੀ ਬੈਠੇ ਵੀ ਇਹ ਮੁੱਖ ਮੰਤਰੀ ਹੋਊਗੀ। ਇਸ ਕਰਕੇ ਜਿਹੜੇ ਆ ਪੰਜਾਬ ਦੇ ਅਫਸਰ ਆ, ਇਹ ਪਤਾ ਕੀਤੇ ਜਾਣ ਵੀ ਕਿੱਥੋਂ ਦੇ ਆ। ਡੀਜੀਪੀ ਬਾਰੇ ਪਤਾ ਕੀਤਾ ਜਾਵੇ ਵੀ ਇਹਦਾ ਬੈਕਗ੍ਰਾਉਂਡ ਕਿੱਥੋਂ ਦਾ। ਸਾਰੇ ਅੰਗਰੇਜ਼ ਆਏ ਹੋਏ ਆ ਜਿੰਨੇ ਜੱਜ, ਮੈਂ ਇੰਨੀ ਤ- ਇੰਨੀ ਮੇਰੀ ਅੱਖ ਤੇਜ਼ ਆ ਵੀ ਜੱਜਾਂ ਦੀ ਮੈਂ ਭਾਸ਼ਾ ਨਾ- ਸਮਝੀ ਬੈਠਾ ਵੀ ਉਹ ਅੰਗਰੇਜ਼ਾਂ ਦੇ ਆ।
ਜਿਹੜੇ ਫੌਜ ਮੁਖੀ ਆ ਉਹ ਵੀ ਅੰਗਰੇਜ਼ਾਂ ਦੇ ਆ। ਤੇ ਜਿਹੜੇ ਵੀਡੀਓ ਮੈਂ ਕੱਟ ਕੱਟ ਕੇ ਬਣਾ ਰਿਹਾ ਕਿਉਂਕਿ ਜ਼ਿਆਦਾ ਲੰਮੀ ਹੁੰਦੀ ਹੈ। ਤੇ ਮੂਸੇ ਵਾਲਾ ਕਾਂਡ ਮੈਂ ਕੱਢੀ ਬੈਠਾਂਗਾ, ਕੋਈ ਪੰਨੂ ਨੇ ਨਹੀਂ ਮਰਵਾਇਆ, ਉਹ ਰਾਘਵ ਚੱਢਾ ਤੇ ਸਟੈਫ ਲੰਡਨ ਨੇ ਮਰਵਾਇਆਗਾ, ਕਿਉਂਕਿ ਲੰਡਨ ਨੂੰ ਪਤਾ ਜੇ ਵੀ ਖਾਲਸੇ ਰਾਜ ਦੀ ਕੋਈ ਗੱਲ ਕਰਨ ਵਾਲਾ ਆਇਆ ਤਾਂ ਖਾਲਸਾ ਰਾਜ ਚਲਾ ਗਿਆ ਤਾਂ ਸਾਡੇ ਨਾਲ ਬਹੁਤ ਭੈੜੀ ਹੋਣੀ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਆਪਣੇ ਨਾਲ ਭੈੜੀ ਕਰੀ ਬੈਠੇ ਆ। ਕਿੰਨੇ ਵਾਰੀ ਹਰਮੰਦਰ ਸਾਹਿਬ ਤੇ ਹਮਲਾ ਹੋ ਚੁੱਕਿਆ, ਉੱਨੀ ਸੌ ਉੱਨੀ ਤੋਂ ਪਹਿਲਾਂ ਵੀ ਹੋਇਆ, ਉੱਨੀ ਸੌ ਉੱਨੀ ਚ ਵੀ ਹੋਇਆ, ਉਸ ਤੋਂ ਬਾਅਦ ਲੋਕਾਂ 'ਚ ਅਫਵਾਹ ਉਡਾਈ ਜਾ ਰਹੀ ਹੈ ਵੀ ਇੱਕ ਵਾਰੀ ਹਮਲਾ ਹੋਰ ਹੋਵੇਗਾ, ਵੀ ਤਿੰਨ ਵਾਰੀ ਜਿਹੜੇ ਹਮਲੇ ਹੋਣੇ ਸੀ ਹੋ ਗਏ। ਇਸ ਕਰਕੇ ਆ ਪਾਰਟੀਆਂ ਤਿੰਨੇ ਜਿਹੜੀਆਂ ਪਾਰਟੀਆਂ ਪੰਜਾਬ ਦੇ ਵਿੱਚ ਇੱਕ ਹੋ ਜਾਓ, ਸਾਰੇ ਲੋਕ ਇੱਕ ਹੋ ਜਾਓ। ਪਰਸੋਂ ਜੇ ਰਿਫਾਈਨਰੀ ਨੂੰ ਅੱਗ ਲਾ ਕੇ ਨੈੱਟ ਬੰਦ ਹੋ ਗਿਆ, ਤੁਹਾਨੂੰ ਸਮਝ ਨਹੀਂ ਆਉਣੀ ਵੀ ਗੱਲ ਕੀ ਹੋ ਗਈ। ਤੁਹਾਡਾ ਨਾਂ ਧਰ ਦਿੱਤਾ ਜਾਊਗਾ ਵੀ ਖਾਲਿਸਤਾਨੀਆਂ ਨੇ ਇਹ ਕੰਮ ਕਰਵਾਤਾ। ਮੈਂ ਬਹੁਤ ਕੁਝ ਬਰੀਕੀ 'ਚ ਦੱਸੂਗਾ ਕਿਉਂਕਿ ਮੋਟਾ ਮੋਟਾ ਹੀ ਸੁਣ ਲਓ। ਜਿਹੜਾ ਦੀਪ ਸਿੱਧੂ ਆ, ਇਹ ਵੀ ਕਤਲ ਕਰਵਾਇਆ ਗਿਆ। ਜਿਹੜੀ ਉਹ ਕੁੜੀ ਆ, ਉਹ ਇੱਕ ਫਿਲਮੀ ਸਟਾਈਲ ਵਰਤਿਆ ਗਿਆ। ਉਹ ਪਿਛਲੀ ਸੀਟ ਤੇ ਸੀਗੀ, ਪਿਛਲੀ ਸੀਟ ਤੋਂ ਫੇਰ ਉਹ ਇੱਕਦਮ ਉੱਠ ਕੇ ਅੱਗੇ ਆਈ ਆ, ਉੱਥੋਂ ਤੱਕ ਮੈਂ ਪਹੁੰਚ ਗਿਆ। ਉੱਥੇ ਜੋ ਆਸੇ-ਪਾਸੇ ਬੰਦੇ ਸੀਗੇ ਉਹਨਾਂ ਚੋਂ ਕੋਈ ਵੀ ਵਰਗ ਮੈਨੂੰ ਮਿਲਿਆ, ਕਹਿੰਦਾ ਵੀ ਇੱਕ ਟਰੱਕ ਦੇ ਮੂਹਰੇ ਕਿਸੇ ਟਰੱਕ ਨੇ ਬ੍ਰੇਕ ਮਾਰੇ ਆ, ਉਹ ਟਰੱਕ ਵੀ ਕਿਸੇ ਐਮਐਲਏ ਦਾ, ਇੰਨਾ ਵੀ ਪਤਾ ਲੱਗਾ। ਫਿਰ ਕਹਿੰਦੇ ਕੋਈ ਗੱਡੀ ਵੀ ਰੁਕੀ ਆ ਉੱਥੇ, ਇੱਕਦਮ ਗੱਡੀ ਚਲੀ ਗਈ ਆ। ਇਹਦਾ ਮਤਲਬ ਵੀ ਉਹ ਕਤਲ ਹੋਇਆਗਾ। ਭਾਈ ਅੰਮ੍ਰਿਤਪਾਲ ਨੂੰ ਜਿਹੜਾ ਫੜਿਆ ਹੈਗਾ ਪੁਲਿਸ ਨੇ, ਸਾਰੇ ਸਿਪਾਹੀ ਅਸੀਂ ਸਾਰਾ ਕੁਝ ਟਰੈਪ ਲਾਈ ਬੈਠੇ ਆਂਗੇ, ਸਤਾਰਾਂ ਦਿਨ ਕਿੱਥੇ ਸੀ ਅਸੀਂ ਸਾਰਾ ਕੁਝ ਦੱਸਾਂਗੇ। ਇਸ ਕਰਕੇ ਲੋਕ ਸਿਪਾਹੀਆਂ ਦੇ ਹੱਕ 'ਚ ਆ ਜਾਣ, ਸਿਪਾਹੀ ਪਾਸੇ ਰਹਿਣ, ਕਿਉਂਕਿ ਜਿਹੜੇ ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਬੰਦਾ ਸਿਮਰਜੀਤ ਮਾਨ ਨੇ ਬਾਹਰ ਭੇਜਿਆ ਸੀ, ਉਹ ਕਿਸੇ ਨਾ ਕਿਸੇ ਰੂਪ ਗਲਤ ਤਰੀਕੇ ਰਾਹੀਂ ਉਹ ਸਾਰਾ ਪੰਜਾਬ ਪਹੁੰਚ ਚੁੱਕਿਆ। ਘੱਟੋ ਘੱਟ ਜਿੰਨੇ ਵੀ ਲਾ ਲਓ, ਘੱਟੋ ਘੱਟ ਵੀ ਦਸ ਹਜ਼ਾਰ ਬੰਦਾ ਲਾ ਲਓ। ਏ ਕੇ ਸੰਤਾਲੀਆਂ ਜਿਵੇਂ ਕਿ ਚਿੱਟਾ ਦੇਖਦੇ ਆ ਵੀ ਚਿੱਟਾ ਫੜੀ ਵੀ ਜਾਂਦੇ ਆ ਤੇ ਚਿੱਟਾ ਪੰਜਾਬ 'ਚ ਵਿਕੀ ਵੀ ਜਾਂਦਾਗਾ। ਇਸ ਕਰਕੇ ਜਿਹੜੀਆਂ ਜਿੰਨੀਆਂ ਏ ਕੇ ਸੰਤਾਲੀਆਂ ਫੜੀਆਂ ਵੀ ਬਹੁਤ ਗਈਆਂ ਤੇ ਏ ਕੇ ਸੰਤਾਲੀਆਂ ਪੰਜਾਬ 'ਚ ਆਈਆਂ ਵੀ ਬਹੁਤ ਪਈਆਂ। ਸਾਢੇ ਤਿੰਨ ਸੌ ਏ ਕੇ ਸੰਤਾਲੀ ਬਠਿੰਡੇ ਦੀ ਜਾਣਕਾਰੀ ਹੈ, ਮੈਂ ਮੈਂ ਤੁਹਾਨੂੰ ਦੇ ਸਕਦਾ। ਜੇ ਕੋਈ ਕਿਸੇ ਦੇ ਦਾਵਾ ਤਾਂ ਫੜ ਲਓ, ਕਿਉਂਕਿ ਉਹ ਜਿੰਨੀਆਂ ਏਜੰਸੀਆਂ, ਜਿੰਨੀਆਂ ਪਾਕਿਸਤਾਨ ਦੇ ਕੋਈ ਤਕੜੇ ਬੰਦੇ ਹੋਏ ਆ, ਜਿਵੇਂ ਕਿ ਲਦੇਨ ਦੀਆਂ ਏਜੰਸੀਆਂ, ਲਸ਼ਕਰੇ ਤੋਬਾ, ਦਾਊਦ ਇਬਰਾਹਿਮ ਵਰਗੇ ਆਏ ਤਾਂ ਆਪਣੇ ਆ, ਜੋ ਵੀ ਆ, ਉਹ ਸਾਰੇ ਦੇ ਸਾਰੇ ਜਿਵੇਂ ਮੁਖਤਿਆਰ ਅੰਸਾਰੀ ਦੇ ਬੰਦੇ ਸਾਰੇ ਬਠਿੰਡੇ ਬੈਠੇ ਆ। ਉਹਨਾਂ ਨੂੰ ਵੀ ਪਤਾ, ਆਪਣੇ ਖਾਲਸਾ ਫੌਜਾਂ ਨੂੰ ਵੀ ਪਤਾ ਵੀ ਇਸ ਤਰ੍ਹਾਂ ਦਾ ਕੰਮ ਹੋਣਾਗਾ। ਇਸ ਕਰਕੇ ਬਿਹਾਰ ਵਾਲਿਆਂ ਨੂੰ ਵੀ ਬੇਨਤੀ ਆ, ਆਪਣੇ ਪੰਜਾਬ ਵਾਲਿਆਂ ਨੂੰ ਬੇਨਤੀ ਵੀ ਇਸ ਤਰ੍ਹਾਂ ਦੀ ਅੱਗ ਨਾ ਮੱਚੇ। ਇਹ ਜਾਣਕਾਰੀ ਹੋ ਸਕਦਾ ਇਹ ਮੈਨੂੰ ਵੀ ਮਰਵਾਉਣ ਦੇਣ ਵੀ ਆਹ ਜਾਣਕਾਰੀ ਕਿਵੇਂ ਲੀਕ ਹੋ ਗਈ।